ਜੀ ਨੂੰ ਬੇਨਤੀ ਕੀਤੀ ਸੀ ਵੀ ਇੱਕ ਦਿਨ ਮੈਂ ਕਿਸੇ ਬਹੁਤ ਸਿਆਣੇ ਸੱਜਣ ਨੂੰ ਕਹਿ ਬੈਠਾ, ਮੈਂ ਕਿਹਾ ਜੀ ਉਹ ਤੇ ਕਮਲਾ ਹੈ। ਤੋ ਸਿਆਣਾ ਸੱਜਣ ਪੱਗ ਬੰਨ੍ਹ ਰਿਹਾ ਸੀ, ਮੇਰੇ ਆਪਣੇ ਘਰ ਦੀ ਗੱਲ ਹੈ। ਦਸਤਾਰ ਸਜਾਉਂਦਾ ਸਜਾਉਂਦਾ ਘੁੰਮ ਕੇ ਮੈਨੂੰ ਕਹਿੰਦਾ ਵੀ ਕਾਕਾ ਤੈਨੂੰ ਪਤਾ ਹੈ ਕਮਲਾ ਮੂਰਖ ਇਹਨੂੰ ਕਹਿੰਦੇ ਨੇ, ਜਿਹੜਾ ਕਿਸੇ ਦੇ ਘਰ ਨੂੰ ਅੱਗ ਲਾਵੇ ਉਹਨੂੰ ਸ਼ੈਤਾਨ ਕਹਿੰਦੇ ਨੇ, ਜਿਹੜਾ ਆਪਣਾ ਘਰ ਗਵਾਵੇ ਉਹਨੂੰ ਕਮਲਾ ਤੇ ਮੂਰਖ ਕਹਿੰਦੇ ਨੇ। ਹੁਣ ਤੂੰ ਦੱਸ ਤੂੰ ਕਿਹਦੀ ਗੱਲ ਕਰਦਾ? ਅਸੀਂ ਜਿਹੜਾ ਲੋਕਾਂ ਦੇ ਘਰਾਂ ਨੂੰ ਲੂਤੀ ਲਾਉਂਦਾ, ਅੱਗ ਲਾਉਂਦਾ, ਅਸੀਂ ਉਹਨੂੰ ਵੀ ਕਮਲਾ ਕਹੀ ਜਾਂਦੇ, ਉਹ ਕਮਲਾ ਥੋੜਾ ਹੈ, ਪਰ ਅਗਲੇ ਦਾ ਘਰ ਸਾੜਤਾ ਤੇ ਕਮਲਾ, ਕਮਲਾ ਤੁਹਾਡਾ ਆਪਣਾ ਘਰ ਸਾੜੇ। ਇਹਨਾਂ ਸਿੱਖਾਂ ਨੇ ਕਿਹਾ ਮਹਾਰਾਜ ਸਾਡੀ ਮੁਕਤੀ ਕਰੋ, ਉਧਾਰ ਕਰੋ। ਮਹਾਰਾਜ ਕਹਿਣ ਲੱਗੇ ਸੇਵਾ ਕਰੋ। ਬਹੁਤ ਸੌਖਾ ਤਰੀਕਾ ਹੈ। ਤੁਸੀਂ ਵੇਖੋ ਕਈ ਲੋਕ ਨੇ ਪੜ੍ਹ ਲਿਖ ਕੇ ਭੁੱਖੇ ਮਰਦੇ ਨੇ, ਪੜ੍ਹ ਲਿਖ ਕੇ ਵੀ ਭੁੱਖੇ ਮਰਦੇ ਨੇ, ਔਰ ਬੜੇ ਲੋਕ ਐਸੇ ਨੇ ਜਿਹੜੇ ਪੜ੍ਹੇ ਲਿਖੇ ਨਹੀਂ, ਪੜ੍ਹੇ ਲਿਖੇ ਨਹੀਂ, ਜਿਵੇਂ ਦਾਰਾ ਸਿੰਘ ਸੀ, ਕੋਈ ਬਹੁਤਾ ਪੜ੍ਹਿਆ ਲਿਖਿਆ ਬੰਦਾ ਨਹੀਂ ਸੀ। ਬਹੁਤ ਸਾਰੇ ਮਜ਼ਦੂਰੀ ਕਰਨ ਵਾਲੇ, ਧੀਰੂ ਭਾਈ ਅੰਬਾਨੀ ਕੋਈ ਬਹੁਤਾ ਪੜ੍ਹਿਆ ਲਿਖਿਆ ਵਿਅਕਤੀ ਥੋੜਾ ਸੀ। ਵੀ ਆਪਾਂ ਕਹੀਏ ਜੀ ਦੁਨੀਆ ਦਾ ਬਹੁਤ ਸਾਰਿਆਂ ਤੋਂ ਵੱਧ ਪੜ੍ਹਿਆ ਲਿਖਿਆ ਬੰਦਾ ਸੀ। ਜਿਹੜਾ ਵਾਰਨ ਬਫੇ ਹੈ ਉਹ ਤਾਂ ਮੰਨਦਾ ਹੀ ਨਹੀਂ ਇਸ ਗੱਲ ਨੂੰ। ਉਹ ਤਾਂ ਕਹਿੰਦਾ ਵੀ ਛੇ ਚੀਜ਼ਾਂ ਸਿੱਖ ਲਓ, ਜਮ੍ਹਾਂ ਕਰਨਾ, ਘਟਾਓ ਕਰਨਾ, ਫਿਰ ਗੁਣਾ ਕਰਨਾ, ਤਕਸੀਮ ਕਰਨਾ, ਚਾਰ ਗੱਲਾਂ ਹੋ ਗਈਆਂ। ਤੇ ਇੱਕ ਚੀਜ਼ ਦਾ ਉਹ ਦੂਜੀ ਗੱਲ ਸਿੱਖ ਲਓ, ਉਹ ਹੈ ਕਿ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੁਨਾਫਾ ਹੋ ਰਿਹਾ ਹੈ ਕਿ ਘਾਟਾ ਪੈ ਰਿਹਾ ਹੈ। ਛੇ ਗੱਲਾਂ ਅਗਰ ਤੁਹਾਨੂੰ ਆਉਂਦੀਆਂ ਨੇ ਤੇ ਤੁਸੀਂ ਦੁਨੀਆ ਦੇ ਪੜ੍ਹੇ ਲਿਖੇ ਮਨੁੱਖ ਹੋ। ਇੱਥੇ ਬੜੇ ਬੜੇ ਪੜ੍ਹੇ ਲਿਖੇ ਮਨੁੱਖ, ਉਹਨਾਂ ਨੇ ਆਪਣੇ ਦਿਵਾਲੀਏ ਕੱਢ ਲਏ, ਵੱਡੇ ਵੱਡੇ ਕਰੋੜਾਂ ਦੇ ਮਿਲੀਅਨ ਡਾਲਰਾਂ ਦੇ ਕਾਰੋਬਾਰ ਸ਼ੁਰੂ ਕਰ ਲਏ, ਪਤਾ ਹੀ ਨਹੀਂ ਲੱਗਾ ਘਾਟਾ ਪੈ ਰਿਹਾ ਕਿ ਮੁਨਾਫਾ ਹੋ ਰਿਹਾ। ਜਮ੍ਹਾਂ ਘਟਾਓ ਨਹੀਂ ਆਇਆ, ਮਲਟੀਪਲਾਈ ਨਹੀਂ ਕਰਨਾ ਆਇਆ, ਡਿਵਾਈਡ ਕਰਨਾ ਨਹੀਂ ਆਇਆ, ਮਾਈਨਸ ਕਰਨਾ ਨਹੀਂ ਆਇਆ, ਪਲੱਸ ਕਰਨਾ ਨਹੀਂ ਆਇਆ, ਪੜ੍ਹਾਈ ਕੀ ਕਰਨੀ ਹੈ? ਤੁਹਾਡਾ ਧਰਮ ਇਹੀ ਕਹਿੰਦਾ ਕਿ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ। ਖੇਤੀ ਕਰਨ ਵਾਲਿਆਂ ਦਾ ਵੀ ਇੱਥੋਂ ਤੱਕ ਮੈਂ ਤੇ ਰੋਜ਼ ਬੇਨਤੀ ਕਰਦਾ, ਇੱਥੇ ਜੁੱਤੀਆਂ ਗੰਢਣ ਵਾਲੇ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਦਰਜ ਹੈ। ਦੱਸੋ ਕਿੱਡਾ ਕੁ ਵੱਡਾ ਕਾਰੋਬਾਰ ਹੈ ਜੀ ਜੁੱਤੀਆਂ ਗੰਢਣੀਆਂ। ਭਗਤ ਰਵਿਦਾਸ ਲੋਕਾਂ ਦੀਆਂ ਜੁੱਤੀਆਂ ਗੰਢਦੇ ਨੇ, ਭਗਤ ਕਬੀਰ ਲੋਕਾਂ ਦੇ ਕੱਪੜੇ ਤਿਆਰ ਕਰਦੇ ਨੇ, ਭਗਤ ਨਾਮਦੇਵ ਲੋਕਾਂ ਦੇ ਕੱਪੜੇ ਰੰਗਦੇ ਨੇ। ਬਾਣੀ ਗੁਰੂ ਗ੍ਰੰਥ ਸਾਹਿਬ ਚ ਦਰਜ ਹੈ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਫਿਰ ਸੇਵਾ ਕਰੋ। ਔਰ ਸੇਵਾ ਏਡੀ ਵੱਡੀ ਇੱਕ ਬਖਸ਼ਿਸ਼ ਹੈ। ਤੁਸੀਂ ਆਪਣੇ ਬੱਚਿਆਂ ਦੀ ਕਰਕੇ ਵੇਖ ਲਓ, ਆਪਣੇ ਮਾਂ-ਬਾਪ ਦੀ ਕਰਕੇ ਵੇਖ ਲਓ, ਆਪਣੇ ਘਰ ਵਿੱਚ ਨਿੱਕਾ ਜਿਹਾ ਬੂਟਾ ਲਾ ਕੇ ਉਹਦੀ ਕਰਕੇ ਵੇਖ ਲਓ, ਘਰ ਵਿੱਚ ਕੁੱਤੇ ਬਿੱਲੇ ਦੀ ਕਰਕੇ ਵੇਖ ਲਓ, ਮਰਨ ਤੱਕ ਉਹ ਵੀ ਤੁਹਾਡਾ ਮਨ ਪਰਚਾਵਾ ਕਰੇਗਾ, ਉਹ ਵੀ ਤੁਹਾਡੀ ਰਾਖੀ ਕਰੇਗਾ। ਪਰ ਆਪਾਂ ਤੇ ਇਹ ਰਸਤਾ ਸੁਣਿਆ ਹੀ, ਚੁਣਿਆ ਹੀ ਨਹੀਂ ਨਾ ਜੇ। ਆਪਾਂ ਤੇ ਸੇਵਾ ਦੇ ਵਿੱਚੋਂ ਵੀ ਪੁੱਛਣਾ ਸ਼ੁਰੂ ਕਰਤਾ ਵੀ ਆਹ ਸੇਵਾ ਕਰਾਂਗੇ ਤੇ ਕੀ ਮਿਲੇਗਾ, ਉਹ ਸੇਵਾ ਕਰਾਂਗੇ ਤੇ ਕੀ ਮਿਲੇਗਾ। ਇਸੇ ਕਰਕੇ ਬੁੱਢੇ ਮਾਂ-ਬਾਪ ਜਿਹੜੇ ਸੀ ਉਹ ਵਿਚਾਰੇ ਰੁਲ ਗਏ। ਉਹ ਕਹਿੰਦੇ ਹੁਣ ਇਹਨਾਂ ਤੋਂ ਕੀ ਮਿਲਣਾ, ਇਹਨਾਂ ਨੂੰ ਬਾਹਰ ਕੱਢੋ। ਪਰ ਸਾਨੂੰ ਨਹੀਂ ਸੀ ਪਤਾ ਕਿ ਇਹਨਾਂ ਹੀ ਬਜ਼ੁਰਗਾਂ ਦੇ ਬਿਰਧ ਆਸ਼ਰਮ ਬਣਾ ਕੇ ਲੋਕਾਂ ਨੇ ਸੇਵਾ ਕਰਕੇ ਤੇ ਮੈਗਾਸਾਸੇ ਵਰਗੇ ਅਵਾਰਡ ਪਾ ਲਏ, ਨੋਬਲ ਪ੍ਰਾਈਜ਼ ਪਾ ਲਏ। ਦੁਨੀਆ ਦੇ ਵਿੱਚ ਉਹਨਾਂ ਨੇ ਬੜੇ ਬੜੇ ਵੱਡੇ ਤਮਗੇ ਤੇ ਸਨਮਾਨ ਹਾਸਲ ਕਰ ਲਏ। ਪਿਛਲੇ ਸਾਲ ਇੱਕ ਵਿਅਕਤੀ ਨੂੰ ਪਦਮ ਸ਼੍ਰੀ ਮਿਲਿਆ ਸੀ, ਬਜ਼ੁਰਗ ਨੂੰ। ਫਟੀ ਧੋਤੀ ਸੀ, ਪੈਰਾਂ ਵਿੱਚ ਚੱਪਲਾਂ ਸੀ। ਸਾਨੂੰ ਨਹੀਂ ਸਮਝ ਆ ਰਹੀ ਕਿ ਸੇਵਾ ਕਹਿੰਦੇ ਕਿਸ ਨੂੰ ਨੇ। ਹਾਂਜੀ,
ਸੁੰਦਰ ਬਨ ਤੇ ਕਾਸ਼ਟ ਆਨੈ, ਜਲ ਲਿਆਵੈ ਭਰ ਦੇਗ ਸਥਾਨੈ।
ਹੁਣ ਕੀ ਹੋਇਆ, ਜਿਹੜਾ ਭਾਈ ਸੁੰਦਰ ਹੈ ਉਹਨੇ ਜੰਗਲ ਜਾਣਾ ਸ਼ੁਰੂ ਕਰ ਦਿੱਤਾ। ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਨਦੀ ਤੇ ਜਾਣਾ ਸ਼ੁਰੂ ਕਰ ਦਿੱਤਾ, ਕਿਸੇ ਖੂਹ ਤੇ ਜਾਣਾ ਸ਼ੁਰੂ ਕਰ ਦਿੱਤਾ। ਉੱਥੋਂ ਲਿਆ ਕੇ ਤੇ ਲੰਗਰ ਵਿੱਚ ਜਲ ਭਰਨਾ ਸ਼ੁਰੂ ਕਰ ਦਿੱਤਾ, ਪਾਣੀ ਢੋਣਾ ਸ਼ੁਰੂ ਕਰ ਦਿੱਤਾ। ਹਾਂਜੀ,
ਬਿਸ਼ਨ ਪਿਛਲੀ ਨਿਸ ਮਹਿ ਜਾਗੈ, ਉਠ ਸਿੱਖਣ ਕੀ ਸੇਵਾ ਲਾਗੈ।
ਭਾਈ ਸੁੰਦਰ ਦਿਨੇ ਸੇਵਾ ਕਰਦਾ ਹੈ ਤੇ ਭਾਈ ਬਿਸ਼ਨ ਪਿਛਲੀ ਰਾਤ ਉੱਠਦਾ ਹੈ, ਉੱਠ ਕੇ ਗੁਰਸਿੱਖਾਂ ਦੀ ਸੇਵਾ ਕਰਦਾ ਹੈ। ਹਾਂਜੀ,
ਕਰਵਾਵੈ ਜਲ ਤਪਤ ਇਸ਼ਨਾਨ, ਪਗ ਕੀ ਮੈਲ ਕਰੇ ਸਭ ਹਾਨ।
ਬਜ਼ੁਰਗਾਂ ਵਾਸਤੇ, ਜ਼ਰੂਰਤਮੰਦਾਂ ਵਾਸਤੇ ਪਾਣੀ ਗਰਮ ਕਰਨਾ ਤੇ ਇਸ਼ਨਾਨ ਕਰਾਉਣਾ, ਫਿਰ ਉਹਨਾਂ ਨੂੰ ਕਹਿਣਾ ਵੀ ਮੈਂ ਤੁਹਾਡੇ ਪੈਰ ਮਲ ਕੇ ਧੋ ਦਿਆਂ। ਇਹ ਸੇਵਾ ਭਾਈ ਜਿਹੜਾ ਵਿਸ਼ਨੂੰ ਸੀ ਉਹਨੇ ਕਰਨੀ ਸ਼ੁਰੂ ਕਰ ਦਿੱਤੀ।
ਗੁਰ ਉਪਦੇਸ਼ ਸੁਣਿਓ ਮਨ ਲਾਏ, ਲਾਗੇ ਸੇਵ ਕਰਨ ਸਮੁਦਾਇ।
ਗੁਰੂ ਦਾ ਉਪਦੇਸ਼ ਮਨ ਲਾ ਕੇ ਸੁਣਿਆ, ਸੇਵਾ ਦੇ ਵਿੱਚ ਆਪਣੇ ਜੀਵਨ ਨੂੰ ਲਾ ਲਿਆ, ਤੋਰ ਲਿਆ। ਹਾਂਜੀ,
ਪ੍ਰਾਪਤ ਅੰਤ ਸਮੈ ਕਲਿਆਣ, ਜਨਮ ਮਰਨ ਕੇ ਬੰਧਨ ਹਾਨ।
ਇਹਨਾਂ ਨੂੰ ਫਿਰ ਕਲਿਆਣਤਾ ਪ੍ਰਾਪਤ ਹੋਈ, ਮੁਕਤੀ, ਮੋਕਸ਼। ਜੰਮਣ ਮਰਨ ਦੇ ਇਹਨਾਂ ਦੇ ਬੰਧਨ ਜਿਹੜੇ ਸੀ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਨੇ ਕੱਟ ਦਿੱਤੇ। ਹਾਂਜੀ,
ਜੱਟੂ ਭਾਨੂ ਤ੍ਰਿਤੀਐ ਨਿਹਾਲੂ, ਚਤੁਰਥ ਆਏ ਤੀਰਥਾ ਨਾਲੂ।
ਅਗਲੀ ਸਾਖੀ ਹੈ ਭਾਈ ਜੱਟੂ, ਭਾਈ ਭਾਨੂ, ਭਾਈ ਨਿਹਾਲੂ, ਭਾਈ ਤੀਰਥਾ। ਚਾਰ ਸਿੱਖ ਆਪਸ ਵਿੱਚ ਇਕੱਠੇ ਹੋਏ ਨੇ। ਹਾਂਜੀ।
ਚੜੇ ਹੁਤੇ ਜਾਤ ਕੇ ਚਾਰੋਂ, ਚੱਲ ਆਏ ਗੁਰ ਕੇ ਦਰਬਾਰੋਂ।
ਚੱਡੇ ਹੋਤੇ ਜਾਤ ਕੇ ਚਾਰੋਂ, ਇਹਨਾਂ ਦਾ ਗੋਤਰ ਸੀ ਚੱਡੇ। ਆਮ ਸ਼ਹਿਰਾਂ ਦੇ ਵਿੱਚ, ਸ਼ਹਿਰੀ ਭਾਈਚਾਰੇ ਦੇ ਵਿੱਚ ਇਹ ਗੋਤਰ ਆਮ ਜਾਣਿਆ ਜਾਂਦਾ ਹੈ। ਸਾਨੀ ਹੋ ਗਏ, ਚੱਡੇ ਹੋ ਗਏ। ਅਗਰ ਮੈਂ ਸ਼ਾਇਦ ਠੀਕ ਬੋਲਦਾ ਹੋਵਾਂ ਤੇ ਇੱਕ ਇੱਥੇ ਇੱਕ ਸ਼ਬਦ ਬੋਲਦੇ ਨੇ ਖੁਖਰੈਣ, ਸ਼ਾਇਦ ਹੋ ਸਕਦਾ ਉਹਨਾਂ ਵਿੱਚੋਂ ਆਉਂਦੇ ਹੋਣ, ਜਿਵੇਂ ਸੇਠੀ ਹੋ ਗਏ। ਇਹਨਾਂ ਚਾਰਾਂ ਦਾ ਗੋਤਰ ਜਿਹੜਾ ਹੈ ਉਹ ਚੱਡੇ ਹੈ। ਇਹ ਗੁਰੂ ਅਰਜਨ ਦੇਵ ਪਿਤਾ ਜੀ ਦੇ ਦਰਬਾਰ ਵਿੱਚ ਆਏ ਨੇ। ਹਾਂਜੀ।
ਨਮੋ ਕਰੀ ਗੁਰ ਅਰਜਨ ਪਾਸ, ਹਾਥ ਜੋਰ ਬੋਲੇ ਅਰਦਾਸ।
ਇਹਨਾਂ ਨੇ ਆ ਕੇ ਹੱਥ ਜੋੜੇ, ਮੱਥਾ ਟੇਕਿਆ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ।
ਸ਼੍ਰੀ ਸਤਿਗੁਰ ਸ਼ੁਭ ਬਚਨ ਤੁਹਾਰੇ, ਬਹੁ ਬਿਧ ਕੇ ਹਮ ਅਰਥ ਵਿਚਾਰੇ।
ਕਹਿਣ ਲੱਗੇ, ਮਹਾਰਾਜ ਤੁਹਾਡੀ ਬਾਣੀ ਜਿਹੜੀ ਹੈ ਉਹ ਬੜੀ ਉੱਤਮ ਹੈ, ਬੜੀ ਸ੍ਰੇਸ਼ਟ ਹੈ, ਬੜੀ ਪਵਿੱਤਰ ਹੈ। ਪਰ ਅਸੀਂ ਕੀ ਕਰਦੇ ਹਾਂ, ਜਦੋਂ ਕੋਈ ਬਾਣੀ ਦੀ ਤੁਕ ਪੜ੍ਹਦੇ ਹਾਂ ਉਹਦੇ ਕਈ ਕਈ ਅਰਥ ਕਰ ਲੈਂਦੇ ਹਾਂ ਵੀ ਇਹਦਾ ਅਰਥ ਇਹ ਵੀ ਹੋ ਸਕਦਾ ਹੈ, ਇਹਦਾ ਅਰਥ ਇਹ ਵੀ ਹੋ ਸਕਦਾ ਹੈ, ਇਹਦਾ ਅਰਥ ਇਹ ਵੀ ਹੋ ਸਕਦਾ ਹੈ। ਸ਼੍ਰੀ ਸਤਿਗੁਰ ਸ਼ੁਭ ਬਚਨ ਤੁਹਾਰੇ, ਬਹੁ ਬਿਧ ਕੇ ਹਮ ਅਰਥ ਵਿਚਾਰੇ। ਹਾਂਜੀ।
ਕਰੇ।